ਦੋਸਤੋ, ਆਪਾਂ ਆਏ ਹਾਂ ਜੀ ਮਿੱਠੂ ਬਾਈ ਦੀ ਛੱਤ ਤੇ। ਆਪਾਂ ਕਿਹਾ ਚਲੋ ਸ਼ੌਂਕ ਕਰਾ ਕੇ ਆਉਂਦੇ ਆ। ਤੇ ਮਿੱਠੂ ਬਾਈ ਦੀ ਛੱਤ ਤੇ ਅਜੇ ਆਏ ਹੀ ਆ ਤੇ ਲਾਗੇ ਇਹਨਾਂ ਦੇ ਆ ਗਿਆ ਕਬੂਤਰ ਬੈਠਾ ਸੀ। ਤੇ ਮਿੱਠੂ ਵੀਰ ਹੁਣ ਜਿਹੜਾ ਬਾਹਰ ਕਬੂਤਰ ਕੱਢਦਾ ਪਿਆ ਵਾ। ਠੀਕ ਹੈ ਜੀ, ਆਹ ਦੇਖੋ ਜੀ, ਇੱਕ ਆਹ ਲਾਗੇ ਆ ਕੇ ਆਵਾਰਾ ਕਬੂਤਰ ਬੈਠਾ। ਤੇ ਆਪਾਂ ਤੁਹਾਨੂੰ ਅੱਜ ਮਿੱਠੂ ਵੀਰ ਦੇ ਜਿਹੜੇ ਕਬੂਤਰਾਂ ਦਾ ਸ਼ੌਂਕ ਕਰਵਾਉਣ ਆਏ ਆ।
ਆਹੋ, ਮੈਂ ਬੈਠਾ ਮੰਨੇ ਤੁਸੀਂ ਆਵਾਜ਼ ਨਹੀਂ ਮਾਰੀ ਬਾਹਰੋਂ ਉੱਥੇ ਬੈਠਾ।
ਤੇ ਇਹਨਾਂ ਨੇ ਆਹ ਦੇਖੋ ਜੀ,
ਓਏ ਉਹਦਾ ਉਹਦਾ ਨਹੀਂ।
ਨਹੀਂ ਨਹੀਂ, ਉਹ ਮੌਂਟੀ ਦੇ ਬੈਠਾ ਸੀ।
ਚਲੋ ਕੋਈ ਨਹੀਂ, ਜਿਹੜਾ ਹੋਊਗਾ ਫੜ ਲਿਓ। ਲਓ ਜੀ, ਆਪਣੇ ਨਾਲ ਜੋਬਨ ਵੀਰ ਵੀ ਠੀਕ ਹੈ ਜੀ। ਜੋਬਨ ਵੀਰ ਕਹਿੰਦਾ ਅੱਜ ਆਪਾਂ ਮਿੱਠੂ ਬਾਈ ਵੱਲ ਚੱਲਦੇ ਹਾਂ ਤੇ ਉਹਦੇ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ। ਤੇ ਕਬੂਤਰ ਆ ਕੇ ਉੱਪਰ ਖੋਲ੍ਹਣ ਹੀ ਰਹੇ ਆ ਤੇ ਐਨੂੰ ਚਾਨਚੱਕ ਹੀ ਮਿੱਠੂ ਨੇ ਧਿਆਨ ਮਾਰਿਆ, ਕਹਿੰਦਾ ਪਤਾ ਨਹੀਂ ਕਿਹੜਾ ਆ ਕੇ ਕਬੂਤਰ ਬੈਠਾ ਵਾ। ਤੇ ਮਿੱਠੂ ਵੀਰ ਹੁਣ ਫੜਦਾ ਤੇ ਇਹਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ, ਨਾਲ ਇਹਨਾਂ ਦੇ ਕਬੂਤਰਾਂ ਦਾ ਵੀ ਸ਼ੌਂਕ ਕਰਾਵਾਂਗੇ ਜੀ। ਠੀਕ ਹੈ। ਉਹ ਕਿਹੜਾ ਬੱਚਾ ਓਏ, ਜੈਲਦਾਰ ਜਿਹਾ ਔੜ ਫੜਿਆ ਜੀ।
ਕਿਹੜਾ ਕਿਹੜਾ ਕਹਿ ਰਿਹਾ? ਆਹ ਨਾ ਅਜੇ ਇਹ ਅਮਲਵੈਣ ਫੜੀ ਏਦਾਂ ਹੀ ਛੱਡੀ ਆਈ ਆੜੀ।
ਲਓ ਜੀ, ਕਿਹੜੀ ਓਏ ਹੋਏ, ਫਿਰ ਕੱਲ ਉੱਡਦੀ ਫਿਰਦੀ ਸੀ,
ਕੱਲ ਉੱਡੀ, ਕੱਲ ਉੱਡੀ ਕਿਹੜੇ ਲਏ
ਕੱਲ ਪਿੰਡ ਗਈ ਸੀ ਮੇਰੇ ਹਿਸਾਬ ਨਾਲ।
ਨਹੀਂ ਹੋਣੀ ਹੈ।
ਚਲੋ ਲਾਓ ਗਾਂਹ ਜਾ ਕੇ ਉਹਨੂੰ, ਕਿ ਹੁਣ ਕਿੰਨੇ ਲਾਉਣਾ ਉਹਨੂੰ?
ਹੈਲੋ, ਮਲਵੈਣ ਹੈਗੀ ਸੀ। ਦਾ ਦਫਾ ਆਪੇ ਆ ਜਾਊਗਾ।
ਨਹੀਂ ਨਹੀਂ, ਫੜ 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 ਗਾਂਹ ਕੇ। ਉੱਦਾਂ ਹੁਣ ਵੀਡੀਓ ਕਰਕੇ ਫੜਨ ਨਹੀਂ ਦਿਆ, ਉੱਦਾਂ ਭੱਜੇ ਫਿਰਨਾ ਸੀ ਇਹਨੇ।
ਉਹ ਨਹੀਂ, ਮੈਂ ਇਹਨੂੰ ਤਾਂ ਮੈਂ ਉਹਨਾਂ ਮੌਂਟੀ ਕੋਲ ਨਹੀਂ ਲਾਉਣ ਜਾਣਾ, ਆਪੇ ਆ ਜਾਵੇ, ਆ ਜਾਊ।
ਹਾਂ
ਹਾਂ,
ਇਹਨੇ ਭੱਜਣੇ ਜਾਣਾ ਜਦੋਂ ਲੱਗੀਆਂ ਦੋ ਤਿੰਨ ਮੋਹਰਾਂ।
ਹਾਂ, ਫਿਰ ਫਿਰ
ਜਦੋਂ ਦਰਿਆ ਡਿੱਗਾ ਫਿਰ ਭੱਜਿਆ ਜਾਂਦਾ। ਚਲੋ ਪੌੜੀ ਵੀ ਹੈ,
ਬਸ ਬਸ, ਇਹ ਇਹਨੇ ਕਹਿਣਾ ਚਾਲੇ ਦਾ ਕਹਿਣਾ ਗਾਂਧੀ ਨਿਕਲਣਾ ਭਾਵੇਂ ਨਿਕਲੇ।
ਪੌੜੀ ਨਹੀਂ ਹੈਗੀ, ਪੌੜੀ ਨਹੀਂ ਨਾ ਹੈਗੀ।
ਆਹੋ ਵੇ।
ਲਓ ਜੀ ਦੋਸਤੋ, ਜਿਹੜਾ ਮਲਵਈ ਕਰਕੇ ਆਪਣਾ ਜ਼ਿਆਦਾ ਕਰੇਜ ਨਹੀਂ ਕਰਦੇ, ਆਪਾਂ ਨੂੰ ਤਾਂ ਦੇਸੀਆਂ ਦਾ ਹੁੰਦਾ ਵਾ। ਠੀਕ ਹੈ ਜੀ। ਤੇ ਮਲਵਈ ਕਬੂਤਰ ਹੈਗਾ, ਕੋਈ ਵੇਖੋ ਸ਼ਾਂਤੀ ਨਾਲ ਫੜਨ ਦਿਆ, ਕੋਈ ਕਾਹਲੀ ਨਹੀਂ। ਇਹੋ ਜਿਹੇ ਦੇਸੀ ਕਬੂਤਰ ਹੁੰਦਾ ਤੇ ਇਹਨਾਂ ਨੇ ਭੱਜੇ ਫਿਰਨਾ ਸੀ ਤੇ
ਲਾਲਾਂ ਡਿੱਗਣੀਆਂ,
ਕਾਲੀ ਤੋਂ ਗਾ ਕਬੂਤਰ
ਲਾਲਾਂ ਫੇਰ ਨਾ।
ਲਾਲਾਂ ਡਿੱਗਣੀਆਂ ਸੀ ਪੂਰੀਆਂ ਉਸਤਾਦ ਜੀ ਸਾਡੀਆਂ। ਸਾਨੂੰ ਦੇਸ ਮਲਵਈਆਂ ਨਾਲ ਕੋਈ ਮਤਲਬ ਨਹੀਂ ਆ। ਜੇ ਇਹੋ ਦੇਸੀ ਹੁੰਦਾ ਤੇ ਹੁਣ ਮੈਂ ਮੌਂਟੀਆਂ ਟੱਪਦੇ ਫਿਰਨਾ ਸੀ।
ਚੱਲ ਜੋਬਨ ਵੀਰ ਆ ਜਾ ਕੇ ਡਾਕ ਵੇਖੀਏ।
ਡਾ ਦੇ ਵਟਾਟਾ ਮਾਰਦੇ।
ਲੈ ਜੋੜ ਸੱਜਣ, ਪੌੜੀ ਪਰਲੇ ਬੰਨੇ ਪਈ ਹੋਈ ਆ, ਫੜ ਲੈ, ਫੜੀ ਜਾਂਦੀ ਫੜੀ।
ਆਹੋ ਆਪੇ ਨਹੀਂ ਉਦਾਂ ਡੰਡਾ ਲੈ ਆ, ਡੰਡਾ ਲੈ ਜੋਬਨ। ਲਓ ਜੀ, ਜੋਬਨ ਵੀ ਚੱਲਿਆ ਵਾ ਤੇ ਡੰਡਾ ਲਾਊਗਾ।
ਅੱਜ ਜਾਏ ਇਹਨਾਂ ਦੇ ਗੋਡੀ ਕਰ ਆਪੇ ਹੀ ਜਾਂਦੇ ਆ।
ਐਨੂੰ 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 ਆ ਐਨੂੰ
ਉਹ ਮੈਂ ਥੋੜਾ ਕੱਟੀ ਲੱਗਣ ਦੀ ਸਾਲਿਆ
ਹੈਂ ਕੱਟ ਕੱਟੀ ਕੱਟੀ ਗਏ ਤਾਂ ਭਟਕ ਗਿਆ ਹੋਊਗਾ।
ਹੈ ਨੀ ਪੌੜੀ।
ਤੇ ਤੂੰ ਤੇ ਜਿੱਧਰ ਨੂੰ ਆਉਣਾ ਉਧਰਲੇ ਬੰਨੇ ਭਟਕਦੇ ਫਿਰਦੇ ਤੇ ਉਹਨੇ ਆਉਣਾ ਕਿੱਥੋਂ ਆ?
ਕਹਿੰਦਾ ਮੈਂ ਪਿੰਡ ਕੱਟੀ ਆ ਓਏ।
ਕੱਟੀ ਕੱਟੀ ਓਏ, ਕੱਟੀ ਮੈਂ ਕੱਟੀ ਇੱਥੇ ਉਦਾਂ ਕਿਸੇ ਦੀ ਭਟਕ ਗਈ ਲੱਗਦਾ, ਸਰੀ ਹੋਈ।
ਹਾਂ, ਭੜਕ ਗਈ ਇਹਦੀ ਮੈਨ ਮਾਰ।
ਪਰਲੇ ਬੰਨੇ ਪਹਿਲਾਂ ਆਪਾਂ ਉਧਰ ਦੀ ਲੈ ਸੱਚ ਉਧਰ ਦੀ ਇਹਨੇ ਆ। ਥੱਲੇ ਥੱਲੇ ਚੱਲ ਜਾ, ਥੱਲੇ ਥੱਲੇ ਜਾ ਜਾ, ਦਿਖੇ ਨਾ।
ਉਹਨੂੰ ਮੈਨ ਮਾਰੀ ਮੈਂ ਨਹੀਂ ਭੜਕ।
ਲਓ ਜੀ, ਜੋਬਨ ਵੀਰ ਹੋ ਗਿਆ ਜੀ।
ਮੇਰੇ ਆਪਣੇ ਆਪ ਦੇ
ਲੈ ਉਹ ਹੋ ਗਿਆ ਜੀ। ਇਹ ਉਹ ਮੌਂਟੀ ਦੇ।
ਚਲ ਗਈ ਸਿੱਧੀ,
ਨਹੀਂ ਨਹੀਂ ਨਹੀਂ,
ਚਲ ਗਈ ਆ।
ਚਲ ਗਈ ਚਲ ਗਈ ਚਲ ਗਈ ਚਲ ਗਈ। ਇਹ ਉਹ ਬਹਿ ਗਈ, ਉਹ ਬਹਿ ਗਈ ਜਾ ਕੇ।
ਆ ਕਰੋ।
ਚੱਲ ਯਾਰ। ਲਓ ਜੀ, ਜਿਹੜਾ ਕਬੂਤਰ ਇੱਕ ਬੈਠਾ ਸੀ ਫੜਿਆ ਤੇ ਗਿਆ ਨਹੀਂ, ਸ਼ਾਇਦ ਆਪਣੇ ਆਪ ਭਾਵੇਂ ਲੱਥ ਜਾਂਦਾ। ਕਿਉਂ ਮਿੱਠੂ, ਆਪਣੇ ਆਪ ਭਾਵੇਂ।
ਹੂੰ ਯਾਰ ਟਾਈਮ ਮਿਲਾਂਗੇ ਮੈਂ ਮਲਵਾਈ।
ਲਓ ਜੀ, ਇੱਕ ਇਹ ਰੌਣਕ ਮੇਲੇ ਦੀ ਵੀਡੀਓ ਹੋ ਗਈ ਜੇ, ਤੇ ਇੱਕ ਤੁਹਾਨੂੰ ਬਸ ਇੱਕ ਦੇ ਵਿੱਚ ਵੀਡੀਓ 'ਚ ਸ਼ੌਂਕ ਕਰਾ ਦਿੰਦੇ ਕਿ ਕਿਸੇ ਟਾਈਮ ਇੱਦਾਂ ਹੁੰਦਾ ਵਾ ਕਿ ਕਬੂਤਰ ਨਹੀਂ ਫੜਿਆ ਜਾਂਦਾ।
ਸਲੇਟੀ ਵੀ ਰੱਖਿਆ ਨੇ।
ਬਾਕੀ ਇਹਨਾਂ ਨੇ ਫੜਨਾ ਵੀ ਨਹੀਂ ਸੀ ਆਪ ਇਹਨਾਂ ਨੇ, ਕਿਉਂਕਿ ਜ਼ਿਆਦਾ ਨਹੀਂ ਕਰਦੇ। ਜਿਵੇਂ ਕਿ ਆਪਣੇ ਮਲਵਈ ਕਬੂਤਰ ਆਏ, ਮਲਵਈਆਂ ਦੇ ਇੱਥੇ ਨਾ ਆਪਣੇ ਉੱਡ ਉੱਡਦੇ ਹੈ ਨਹੀਂ ਬਾਜ਼ੀਆਂ ਦੇ, ਉਹਦੇ ਕਰਕੇ ਜਿਹੜਾ ਮਲਵਈਆਂ ਦਾ ਘੱਟ ਕਰੇਜ ਹੈ ਜੀ। ਦੇਸੀਆਂ ਦਾ ਹੁੰਦਾ, ਦੇਸੀਆਂ ਕਰਕੇ ਭੱਜੇ ਫਿਰਦੇ ਆ। ਉਹ ਹੈਗਾ ਵੀਰ ਇੱਕ, ਉਹਨੂੰ ਘੱਡਾ ਦੇ।
ਅਵੀਰ ਓਏ, ਕੈਮਰਾ ਬੰਦ ਕਰ ਜਾ। ਸਭ ਨਵੇਂ ਪੁਰਾਣੇ।
ਲਓ ਜੀ, ਆਹ ਲਿਆਂਦਾ ਏ।
ਹਾਂ,
ਹਾਂ ਹਾਂ, ਲਓ ਜੀ, ਆਹ ਟੈਡੀ ਪੱਠੇ ਦਾ ਸ਼ੌਂਕ ਕਰ ਲਓ। ਇਹਨੇ ਲਿਆਂਦਾ, ਕਿੱਥੋਂ ਲਿਆਂਦਾ ਜੀ?
ਇਹ ਲਿਆਂਦਾ ਵਾ ਕਿਸੇ ਮੁੰਡੇ ਨੇ ਫੜਿਆ, ਯਾਰ ਦੋਸਤ ਨੇ, ਸੱਜਣ ਨੇ ਉਹਦੇ ਕੋਲ ਲਿਆਂਦਾ, ਮੁੱਲ ਆ।
ਅੱਛਾ, ਤੇ ਆਹੋ, ਤੇ ਫ੍ਰੀ ਕਿੰਨੇ ਦੇਣਾ?
ਫ੍ਰੀ ਆਪਾਂ ਲਿਆਉਣਾ ਹੀ ਨਹੀਂ ਆ।
ਹੂੰ, ਫ੍ਰੀ। ਚਲੋ।
ਨਹੀਂ, ਫ੍ਰੀ ਵਾਲਾ ਕੰਮ ਛੱਡਤਾ, ਦਫਾ ਕਰ ਯਾਰ। ਯਾਰ ਅਗਲਾ ਭਾਜੇ ਮਰ ਜੇ, ਹੁਣ ਭਾਜੂ ਮਰ ਜਵੇ ਮੇਰਾ ਉਹ ਹੱਥ ਰੱਖ ਬਹਿਣ ਤੋਂ।
ਹਾਂ ਹਾਂ, ਲਓ ਜੀ, ਕੜੀ ਪਿੱਛੋਂ ਪਈ ਆਈ ਕਿ ਆਪ ਆਈ?
ਹੂੰ ਪਹਿਲੇ ਪਹਿਲੇ।
ਪਹਿਲੇ ਹੀ। ਚੱਲ ਠੀਕ ਹੈ।
ਆ ਗਏ।
ਲਓ ਜੀ, ਆਹ ਹੈਗਾ ਜੀ। ਲਓ ਜੀ ਦੋਸਤੋ, ਅਗਲੀ ਵੀਡੀਓ 'ਚ ਹੁਣ ਤੁਹਾਨੂੰ ਆਪਾਂ ਜਿਹੜਾ ਸ਼ੌਂਕ ਕਰਾਵਾਂਗੇ ਕਬੂਤਰਾਂ ਦਾ। ਇਹ ਰੌਣਕ ਮੇਲੇ ਦੀ ਵੀਡੀਓ ਹੋ ਗਈ ਜੇ। ਠੀਕ ਹੈ ਜੀ, ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।